ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਕਰਤਾ ਜੀ ਅੱਜ ਆਪਾਂ ਨੇ ਮੱਕੀ ਦਾ ਕੰਮ ਸ਼ੁਰੂ, ਟੋਕੇ ਦਾ ਅਚਾਰ ਪਾਉਣ ਦਾ ਕਰਤਾ ਸ਼ੁਰੂ। ਰਾਤ ਮੀਂਹ ਤਾਂ ਕਾਫੀ ਹੋ ਲਿਆ, ਮੈਂ ਕਿਹਾ ਚਲੋ ਕੱਢ ਦਈਏ ਹੁਣ ਮੀਂਹ ਮੂੰਹ ਤੇ। ਬਾਕੀ ਜੀਰੀ ਵਿੱਚ ਰਹੇ ਜੀ ਬਿਜ਼ੀ ਬਹੁਤ, ਬਲੌਗ ਪਾਉਣ ਦਾ ਟਾਈਮ ਨਹੀਂ ਲੱਗਿਆ। ਅੱਜ ਲੱਗੇ ਆ ਦੁਬਾਰੇ ਵੀਡੀਓ ਬਣਾਉਣ, ਬਾਕੀ ਦਿਖਾਉਨੇ ਆ ਜੀ ਤੁਹਾਨੂੰ ਫਿਰ। ਚੱਲਦਾ ਜੀ ਕੰਮ, ਸਮਝ ਚੌਥੀ ਟਰਾਲੀ ਲੱਗ ਕੇ ਭਰਨ, ਛੇ ਕੁ ਵਿੱਘੇ ਜਗ੍ਹਾ ਦੇ ਕਰੀਬ ਨਿਬੜਨੇ ਵਾਲੀ ਹੈ, ਇੱਕ ਟਰਾਲੀ ਹੋਰ ਹੋ ਜੂਗੀ ਉਰੇ। ਖੇਤ ਗਿੱਲੇ ਬਹੁਤ ਆ, ਫਸ ਫਸ ਕੇ ਨਿਕਲਦੀਆਂ ਟਰਾਲੀਆਂ। ਸਗੋਂ ਹੁਣ ਪਹਿਲਾਂ ਹਾਲੈਂਡ ਤਵਾਈ ਪਰ ਛੱਡਿਆ ਹੋਇਆ ਤਾਂ ਹਾਲੈਂਡ ਪਾਇਆ ਹੁਣ ਟਰਾਲੀ ਨੂੰ, ਅੱਠ ਸੌ ਪਚਵੰਜਾ ਨਾਲ ਨਿਕਲਦੀ ਨਹੀਂ ਹੈਗੀ ਟਰਾਲੀ, ਉਹ ਤੋਜਨ ਭਾਲਦਾ ਤਾ, ਫਿਰ ਟਰੈਕਟਰੇ ਬਦਲ ਲਿਆ, ਉਹ ਤਵਾਈ ਪਰ ਛੱਡਤਾ। ਉਧਰ ਉਹ ਮੱਕੀ ਵੱਢਣ ਨੂੰ ਰਹਿੰਦੀ ਆ ਹਲੇ, ਇੱਧਰ ਉਹ ਵੀ ਰਹਿੰਦੀ ਆ ਵੱਢਣ ਨੂੰ। ਅੱਜ ਆਹ ਨਿਬੜ ਜੂਗਾ ਖੇਤ, ਬਾਕੀ ਕੱਲ ਨੂੰ ਦਿਹਾੜੀ ਲਾ ਕੇ ਨਿਬੜ ਜੂਗਾ ਕੰਮ ਆਪਣਾ ਉਰੇ ਅਚਾਰ ਦਾ। ਸੋਮਾ ਲੱਗਿਆ ਹੋਇਆ ਤਵਾਈ ਕਰਨ ਟਰਾਲੀ ਪਰ, ਪਹਿਲਾਂ ਯੂਰੀਆ ਪਾਉਂਦਾ ਸੀਗਾ ਇਹ ਵੀ, ਇਹ ਵੀ ਦੁਪਹਿਰੇ ਤੇ ਬਾਅਦੇ ਆਇਆ ਯੂਰੀਆ ਪਾ ਕੇ। ਟੁੱਕ ਹੋ ਗਿਆ ਜੀ ਆਪਣਾ, ਡੇਢ ਕੁ ਕਿੱਲਾ ਅੱਜ ਟੁੱਕ ਹੋ ਗਿਆ। ਆਹ ਲੱਗੇ ਹੋਏ ਉਰੇ ਪਾਉਣ, ਬੰਦੇ ਲੱਗੇ ਹੋਏ ਆ ਚਾਰ ਪੱਧਰਾ ਜਿਹਾ ਕਰਨ। ਮੈਂ ਤਰਪਾਲ ਪਾ ਦਿੰਨੇ ਆ ਰਾਤ ਨੂੰ ਹੁਣ ਮੀਂਹ ਕਿਣੀ ਤੇ, ਕੱਲ ਨੂੰ ਫਿਰ ਤਵਾਈ ਕਰਕੇ ਇਹਦੇ ਉੱਪਰ ਫੇਰ ਪੈਣਾ ਸ਼ੁਰੂ ਹੋ ਜਾਊਗਾ ਚਾਰ ਉਵੇਂ ਹੀ। ਘੁੰਮਦਾ ਭੰਤ
ਅੱਗ ਲੱਗੀ ਵੀ ਪਾਣੀ ਦੀ।
ਅੱਜ ਹੈ ਰਿਹਾ ਪਿਆ ਹੀ ਆ ਇਹ। ਨਹੀਂ ਆ ਪੰਦਰਾਂ ਥੈਲੇ ਰਹਿੰਦੇ ਇਹਦੇ ਸਿਰ ਪਰ ਨੂੰ ਇਹ ਜਾਣੇ ਤੇ, ਪੰਦਰਾਂ ਥੈਲੇ ਰਹਿੰਦੇ ਜਿਹੜੇ ਅੱਜ ਪੈ ਗਏ। ਮੈਂ ਨਹੀਂ ਤੇਰੇ ਕੱਚ ਜਿੱਤਦੀ ਹੋ ਜਾਣੀ ਆ ਤੇ ਝੋਲੀਆਂ।
ਕੰਮਾ ਬੰਦਾ ਇਹ।
ਕਿੰਨੀ ਸਾਫ ਹੈ ਕਾਗਜ਼, ਕਿਆ ਕਹਿਣਾ ਇਹ? ਔਰ ਰੁਕ ਜਾ ਮੜਾ, ਕਿੰਦੀ ਆ ਕਰ ਲੈਣ ਦੇ ਪੱਧਰਾ ਜਾ।
ਮੈਂ ਇਦਾਂ ਹੀ ਪਾ ਲੈਣਾ ਕਿ ਬੱਟ ਬੰਨੂ ਉਰੇ?
ਕਿਆ ਨਾ ਬੱਟ ਤਾਂ ਜੱਗੇ ਹੈਗੀ ਆ, ਇਹ ਅਚਾਰ ਗਿਰ ਗਿਆ ਥੱਲੇ ਥੋੜਾ ਜਿਹਾ। ਹੁਣ ਜੇ ਅਚਾਰ ਸਾਰਾ ਪੈ ਗਿਆ, ਆਪਣੀ ਤਵਾਈ ਹੋ ਗਈ, ਫਿਰ ਪੰਜੀਆਂ ਨਾਲ ਉੱਪਰ ਨੂੰ ਚੱਕ ਕੇ ਧੋ ਦੇਣਾ। ਕਿਹੜਾ ਆਹ ਤਾਂ ਮਾਲ ਚੱਕ ਕੇ ਆਪਣਾ ਸਿੱਟ ਦੇਣਾ ਢੇਰ ਵਿੱਚ, ਜਿਹੜੀ ਗਲੀ ਹੋਈ ਤੂੜੀ ਤਾੜੀ ਕੱਢੀ ਹੋਈ ਸੀ, ਫੇਰ ਉਰੇ ਤੇ ਜਿਹੜਾ ਸੀਓ ਮਾਜਰੇ ਅਚਾਰ ਆ ਉਹ ਉਰੇ ਪਾਏਂਗੇ।
ਪਹਿਲਾਂ ਯਾਰ ਪਿਛਲੇ ਸਾਲ ਚ ਕਿ ਸਾਰਾ ਟੋਆ ਸੀ ਇੱਕੋ ਇਹੀ ਕਰ ਲਿਆ ਤਾਂ ਆਹੀ ਇੱਧਰ ਮੂੰਹ ਤਾਂ ਹੁਣ ਇੱਧਰ ਨੂੰ ਮੂੰਹ ਹੋ ਗਿਆ ਇਹਦਾ ਚੌੜਾ।
ਇੱਧਰ ਨੂੰ ਮੂੰਹ ਖੋਲਿਆ ਵਾ।
ਮੂੰਹ ਚੌੜਾ ਹੋਣ ਨਾਲ ਯਾਰ ਇੰਨਾ ਮਾਲ ਪੈਂਦਾ ਨਹੀਂ ਤਾਂ ਡੰਗਰਾਂ ਨੂੰ ਵਾਢਾ ਰੋਜ਼ ਵੱਢਣਾ ਪੈਂਦਾ ਤਾਂ ਸਗੋਂ ਅਚਾਰ ਖਰਾਬ ਹੋਇਆ ਅੱਠ ਦਸ ਪੰਡਾਂ ਸਾਡੀਆਂ ਇਹ ਇਹ ਵਜ੍ਹਾ ਵਿੱਚ।
ਪੈਂਦਾ ਨੀ।
ਤਾਂ ਹੁਣ ਅਚਾਰ ਛੋਟੇ ਲੋਟ ਨੂੰ ਟੋਏ ਕਰਕੇ ਛੋਟੇ ਕਰ ਲਏ ਵੀ ਇੰਨਾ ਹੀ ਮਾਲ ਹੁਣ ਜਿੰਨਾ ਕਿ ਡੰਗਰ ਆ ਉਨਾ ਕੇ ਵੱਢਣਾ ਅਚਾਰ।
ਲੋਟ ਆ। ਹੂੰ।
ਹੁਣ ਫਾਲਤੂ ਕਰੂੰਗੇ ਵੀ ਕਿਆ ਵੱਢ ਕੇ।
ਪੰਜਾ ਕਿੱਥੇ ਰੱਖਿਆ?
ਪੰਜਾ ਮਸ਼ੀਨ ਵਿੱਚ ਪਿਆ,
ਪੰਜਾ ਮਸ਼ੀਨ 'ਚ ਪਿਆ, ਮੂੰਹ 'ਚ ਪਿਆ ਉਹਦੇ।
ਬਾਹੀ ਢੇਰੀ ਜੀ ਢਾ ਦੇ ਦੋਵੇਂ ਮੜੀ ਜੀ ਬਹੁਤ ਹੈ।
ਆਦਾ ਮਾੜੀ ਰੂਟਾਵੇਟਰ ਵੀ ਕਰ ਦੇਣੀ ਆ, ਪੈਰਾਂ ਕੋਲ ਨੂੰ ਕਰਨਾ ਸੋਮੇ ਬਸ।
ਹੋਰ ਕਿਆ ਬੰਬੜੀ ਤਰਪਾਲ ਪਾ ਦੋ, ਰਾਤ ਨੂੰ ਮੀਂਹ ਕਿਣੀ ਤਈ ਆ, ਹੋਰ ਤਾਂ ਕੋਈ ਚੱਕਰ ਨਹੀਂ।
ਜੇ ਐ ਮਾੜਾ ਮੋਟਾ ਪਾਣੀ ਪੈ ਜਾਊ, ਕੋਈ ਚੱਕਰ ਤਾਂ ਨਹੀਂ ਆ।
ਕਿਵੇਂ
ਜਿੱਕਣਾ ਆਪਾਂ ਟਰਾਲਾ ਉੱਥੇ ਤੇ ਲਿਆਏ ਤੇ ਵਿੱਚ ਮੰਡ ਚੋਂ, ਜਿਹੜਾ ਮੰਡ ਵਾਲਾ ਤਾਂ ਉਹ
ਨਹੀਂ ਆਏ ਤਾਂ ਜੱਗੇ ਚੱਕਰ ਹੈਗਾ ਹੀ ਆ ਮੰਡ ਵਾਲੇ। ਹਾਂ, ਇੱਕ ਟਰਾਲੀ ਖਰਾਬ ਹੋ ਗਈ ਜੀ ਉਹ ਚੋਂ, ਉਹਨਾਂ ਨੂੰ ਉੱਚੜਦਾ ਆਇਆ ਤਾਂ ਮੀਂਹ ਬਹੁਤ ਪਿਆ ਤਾਂ
ਸਾਰੇ ਹਜ਼ਾਰ ਚ ਪੈ ਗਈ। ਹਾਂ, ਉਹ ਪਾਉਣੇ ਨਹੀਂ ਤਾਂ ਡੰਗਰਾਂ ਨੂੰ ਐ ਖਿਲਾ ਦੇਣਾ ਤਾਂ ਉਹ ਹੈ ਵੀ।
ਫੇ ਇੰਨਾ ਹੁਣ ਟਰਾਲਾ ਕਿ ਖਾ ਕਿਤੇ ਜਦੇ ਖਾ ਜਾਣਗੇ ਡੰਗਰ ਯਾਰ।
ਲੈ ਗਊਸ਼ਾਲਾ ਚ ਮਾਰਨਾ ਤਾਂ ਆਪਾਂ ਨੇ
ਲੈ ਇਹ ਹੁਣ ਯਾਰ ਪਹਿਲਾਂ ਗੱਲਬਾਤ ਹੋਈ ਵੀ ਹੋਵੇ ਤਾਂ ਹੀ ਹੁੰਦੇ ਪ੍ਰੋਸੀਜਰ ਇਹ।
ਤਾਂ ਦਾਣੇ ਘਰੇ ਆਉਣਾ ਤਾਂ ਆਪਾਂ ਨੇ ਤਾਂ
ਚਲੋ
ਗਊਸ਼ਾਲਾ ਚ। ਹਾਂ, ਸਾਡੇ ਇੱਕ।
ਚੱਲਦਾ ਜੀ ਕੰਮ। ਕੱਲ ਟੁੱਕ ਹੋ ਗਈਆਂ ਤੀਆਂ ਪੰਜ ਛੇ ਕੁ ਟਰਾਲੀਆਂ, ਅੱਜ ਫੇਰ ਚਲਾਤਾ ਕੰਮ। ਅੱਜ ਹੋ ਜਾਊਗਾ ਆਪਣਾ ਅਚਾਰ ਦਾ ਕੰਮ ਗੇਟ 'ਚ ਜਿਹੜਾ ਆਪ ਨੂੰ ਪਾਉਣਾ ਤਾਂ। ਦੋ ਕਿੱਲੇ ਉੱਧਰ ਰਹਿੰਦੇ ਆ, ਉਹ ਬਾਅਦ 'ਚ ਪਾਉਂਗੇ। ਉਹਨੂੰ ਹਲੇ ਦਾਣਾ ਬਣਿਆ ਨਹੀਂ ਪੂਰਾ ਚੰਗੀ ਤਰ੍ਹਾਂ ਮੱਕੀ 'ਚ। ਇੱਧਰ ਢਿੱਲੋਂ ਸਾਹਿਬ ਵੀ ਆਇਆ ਹੋਇਆ ਏ, ਮਿਲਾਉਨੇ ਆ ਤੁਹਾਨੂੰ ਢਿੱਲੋਂ ਨੂੰ। ਹੋਰ ਢਿੱਲੋਂ ਸਾਹਿਬ?
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਚੱਲਦਾ ਕੰਮ ਚੱਲਦਾ?
ਹੋਰ
ਠੀਕ ਹੈ, ਠੀਕ ਹੈ।
ਲੱਗੇ ਹੋਏ ਆ।
ਚੱਲ ਵਧੀਆ ਰਿਹਾ ਸੁੱਖ ਪੱਕੇ ਚ।
ਹਾਂ, ਅਚਾਰ ਦਾ ਕੰਮ ਹੈ ਸੁੱਕ ਪੱਕੇ ਵਾਲਾ ਹੀ ਆ।
ਉਹ ਹੈ ਥੋੜਾ ਥੋੜਾ ਬਹੁਤਾ ਮੀਂਹ ਹੋਰ ਪੈ ਜਾਂਦਾ ਫੇਰ ਥੋੜਾ ਔਖਾ ਹੋ ਜਾਂਦਾ।
ਅੰਦਰ ਆ ਗਿਆ ਬੰਦਾ।
ਮੇਰੇ ਜੀ ਗੋਪੀ ਸਿੰਘ ਨੂੰ ਜੇ ਥੋੜਾ ਬਹੁਤਾ ਮੀਂਹ ਪੈ ਜਾਂਦਾ ਫੇਰ ਔਖਾ ਹੋ।
ਹੋਰ ਹੋਰ ਬਹੁਤ। ਇੱਕ
ਉਹ ਟਰੈਕਟਰ ਗੱਲ ਵੀ ਜ਼ਿਆਦਾ ਥੋੜਾ ਜਿਹਾ ਉਹ ਰਹਿਣਾ ਤਾਂ ਟਰੈਕਟਰ ਗੱਲ ਤਾਂ ਬਹੁਤ ਫਰਕ ਰਹਿੰਦਾ।
ਕੱਲ ਇੱਕੋ ਟਰਾਲੀ ਨਿਕਲੀ ਆ, ਔਖੀ ਓ ਨਿਕਲਦੀ ਆ ਫਿਰ।
ਹਾਂ,
ਤੇ ਮੈਂ ਤਾਂ ਹੀ ਵਾਹਾਂ ਢਿੱਲੋਂ ਆਹੀ ਪਾ ਲੈ।
ਕਿਆ ਫਾਇਦਾ।
ਹਾਂ, ਕੱਟੋ ਵਾਲ ਵੀ ਇਹ।
ਨਾ ਇਹ ਤਾਂ ਕੱਢਦਾ
ਪਹਿਲਾਂ ਅੱਠ ਸੌ ਪਚਵੰਜਾ ਪਾਇਆ ਹੋਇਆ, ਉਹ ਇੱਥੇ ਫਸ ਗਿਆ।
ਅੱਛਾ।
ਦੇਖ ਲੈ, ਅਸੀਂ ਟਰਾਲੀ ਉੱਥੇ ਹੀ ਖੋਲਤੀ, ਇਹਦੇ ਮਗਰ ਪਾਲੀ ਨਾ ਜਾਓ ਵੀ ਨਹੀਂ ਲੱਗਿਆ।
ਪਹਿਲਾਂ ਅੱਠ ਸੌ ਪਚਵੰਜਾ
ਇਹ ਹਾਂ, ਇੱਕ ਫੋਰ ਬਾਈ
ਫਸੀ।
ਡੇਢ ਟਰੈਕਟਰ ਹੈ ਇਹ।
ਉਹ ਫੋਰ ਬਾਈ ਫੋਰ ਕਰਕੇ ਬਹੁਤ ਫਰਕ ਪੈ ਜਾਂਦਾ।
ਉਹ ਜੇ ਯਾਰ ਮੂਹਰੇ ਨੂੰ ਨਾ ਨਾ ਇੱਥੇ ਜਾਵੇ, ਪਿੱਛੇ ਨੂੰ ਬਹੁਤ ਲੈ ਜਾਂਦਾ। ਪਿੱਛੇ ਨੂੰ ਕਈ ਵੀ ਇੰਨੇ ਲੀਹ ਬਣ ਜਾਂਦੀ, ਚੱਲ ਤੁਰ ਪੈਂਦੀ ਟਰਾਲੀ। ਜਿਹੜੇ ਆਪ ਆਪਣਾ ਦੂਏ ਟਰੈਕਟਰ ਸਿੰਗਲ ਉਹਦੇ ਵਾਲੇ, ਉਹ ਪਿੱਛੇ ਨੂੰ ਨਹੀਂ ਧੱਕਦੇ ਜਮਾਂ ਹੀ। ਪਿੱਛੇ ਨੂੰ ਧੱਕਦੀ ਨਹੀਂ ਟਰਾਲੀ, ਲੀਹ ਨਹੀਂ ਬਣਦੀ ਫਿਰ।
ਸਹੀ ਗੱਲ ਆ। ਧੁੱਪ ਦੇਖ ਲੈ ਢਿੱਲੋਂ ਅੱਜ ਕਿੰਨੀ ਆ। ਕੱਲ ਤਾਂ ਭਈਏ ਵੀ ਪੰਜ ਛੇ ਟਰਾਲੀਆਂ ਤਾਂ ਟੁੱਕ ਗਏ, ਮੌਸਮ ਠੰਡਾ ਤਾਂ।
ਠੰਡਾ
ਅੱਜ ਵਾਲੇ ਕੰਮ ਹੁੰਦਾ ਵੇ ਨਾ ਟੁੱਕ ਹੁੰਨੀਆਂ।
ਹੁਣ ਇਹ ਰੰਬ ਜਾਣਾ ਇਹਨਾਂ ਨੇ ਘੜੀ ਨੂੰ। ਬਹੁਤ ਆ।